ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਤੁਹਾਡੇ ਨਾਲ LIVE ਹੈ ਜੀ, ਤੇ ਜਿੰਨੇ ਵੀ Anmol Kirtan Vlogs U K ਸਾਡੇ ਜੁੜੇ ਹੋਏ ਸਾਡੇ ਦਰਸ਼ਕ ਨੇ, ਸਾਰਿਆਂ ਨਾਲ ਫਿਰ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿੱਦਾਂ ਮੈਂ ਦੱਸਿਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅੱਜ ਆਪਾਂ LIVE ਹੋਏ ਆ, ਤੇ ਅੱਜ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਦੇ ਲਾਗੇ ਕੋਈ ਕੰਮ ਸੀ ਉੱਥੇ, ਕਿਤੇ ਜ਼ਰੂਰੀ ਕੰਮ ਕਰਕੇ ਉੱਥੇ ਗਏ ਸੀ ਅੱਜ ਉਸ ਪਾਸੇ। ਸੋ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਵੀ ਨਹੀਂ ਹੋ ਪਾਏ, ਇਹਦੇ ਲਈ ਵੀ ਮਨ ਦੇ ਵਿੱਚ ਇੱਕ ਜਿਹੜਾ ਅੱਜ ਰਹਿਣਾ ਮਲਾਲ ਰਹਿਣਾ। ਤੇ ਬਾਕੀ ਗੁਰੂ ਸਾਹਿਬ ਹਾਜ਼ਰੀ ਪ੍ਰਵਾਨ ਕਰਨ ਜੀ। ਇੱਥੋਂ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਜਿੰਨੇ ਵੀ ਦਰਸ਼ਕ ਸਰੋਤੇ ਸਾਡੇ ਨਾਲ ਸਾਂਝ ਬਣਾ ਰਹੇ ਨੇ, ਸੋ ਜਿਹੜੇ ਸਾਡੇ ਨਾਲ ਨਵੇਂ ਜੁੜ ਰਹੇ ਹੋ, ਸੋ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਜਿਨ੍ਹਾਂ ਨੇ ਜਿਹੜੇ ਜੁੜੇ ਆ ਸਾਡੇ ਨਾਲ ਲਾਈਕ ਕਰ ਦਿਓ ਜੀ ਡਬਲ ਟੱਚ ਕਰਕੇ, ਤੇ ਡਬਲ ਟੱਚ ਕਰਕੇ ਲਾਈਕ ਕਰ ਦਿਓ। ਧੰਨਵਾਦੀ। ਅੱਜ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਤੁਹਾਡੇ ਨਾਲ LIVE ਹੋਏ ਆ, ਤੇ ਆਹ ਦੇਖ ਸਕਦੇ ਹੋ ਤੁਸੀਂ ਆਸ-ਪਾਸ ਦਾ ਵਿਊ ਜਿਹੜਾ ਤੁਹਾਨੂੰ ਅੱਜ ਦਿਖਾਉਂਦੇ ਆ, ਕਿਉਂਕਿ ਗੁਰੂਆਂ ਦੀ ਧਰਤੀ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ। LIVE ਆ ਜੀ ਆਪਾਂ ਅੰਮ੍ਰਿਤਸਰ ਸਾਹਿਬ ਤੋਂ, ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਦੇ ਉੱਤੇ ਆਪਾਂ। ਤਾਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ, ਔਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਜਿਨ੍ਹਾਂ ਨੇ ਚੈਨਲ ਦੇ ਨਾਲ ਸਾਂਝ ਨਹੀਂ ਬਣਾਈ ਹਾਲੇ। ਤਾਂ Anmol Kirtan Vlogs U K ਸਾਡਾ ਚੈਨਲ ਹੈ, ਸੋ ਇਹਦੇ ਉੱਤੇ ਤੁਸੀਂ ਬਹੁਤ ਸਾਰੀਆਂ ਧਾਰਮਿਕ ਯਾਤਰਾਵਾਂ, ਬਹੁਤ ਸਾਰੇ ਇਸ ਤਰ੍ਹਾਂ ਦੇ ਬਲੌਗ ਜਿਹੜੇ ਆ ਤੁਹਾਨੂੰ ਦੇਖਣ ਨੂੰ ਇੱਥੇ ਮਿਲਣਗੇ। ਸਾਥ ਸਹਿਯੋਗ ਤੁਹਾਡਾ ਚਾਹੀਦਾ। ਲਓ ਜੀ, ਅੱਜ ਆਪਾਂ ਜਿੱਦਾਂ ਤੁਹਾਨੂੰ ਦੱਸਿਆ ਵੀ ਅੱਜ ਆਪਾਂ ਅੰਮ੍ਰਿਤਸਰ ਸਾਹਿਬ। ਸੋ ਜਿੰਨੀਆਂ ਵੀ ਜਿਹੜੇ ਵੀ ਸਾਡੇ ਦੋਸਤ ਮਿੱਤਰ ਭੈਣ ਭਰਾ ਇਸ ਪਵਿੱਤਰ ਧਰਤੀ ਤੋਂ ਸਾਡੇ ਨਾਲ ਜੁੜੇ ਨੇ, ਜਰੂਰ ਕਮੈਂਟ ਕਰਕੇ ਦੱਸਿਓ।
ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਤੁਸੀਂ ਜੁੜੇ ਹੋ Anmol Kirtan Vlogs U K ਦੇ ਨਾਲ। ਸੋ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਅੱਜ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਤੇ ਅੱਜ ਸੋਚਿਆ ਤੁਹਾਨੂੰ ਵੀ ਦਰਸ਼ਨ ਕਰਾਈਏ, ਤੇ ਜਿੰਨੇ ਵੀ ਦਰਸ਼ਕ ਸਾਡੇ ਨਾਲ ਜੁੜੇ ਹੋ ਸਭ ਨੂੰ ਬੇਨਤੀ ਹੈ ਕਿ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਸੋ ਸੜਕ ਤੇ ਚੱਲਦੇ ਸਮੇਂ ਕਹਿੰਦੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਤੇ ਆਹ ਤੁਹਾਡੇ ਸਾਹਮਣੇ ਹੀ ਹੈ ਜਿਹੜੀ ਪਾਲਣਾ ਹੋ ਰਹੀ ਹੈ ਇੱਥੇ। ਹਾਂ, ਸੋ ਅਨਾਉਂਸਮੈਂਟ ਜ਼ਰੂਰ ਹੋ ਰਹੀ ਹੈ ਜੀ, ਕਿੰਨਾ ਕੁ ਅਮਲ ਹੋ ਰਿਹਾ ਤੁਸੀਂ ਦੇਖ ਹੀ ਰਹੇ ਹੋ। ਅਨਾਉਂਸਮੈਂਟ ਪ੍ਰਸ਼ਾਸਨ ਆਪਣੀ ਜਗ੍ਹਾ ਸਹੀ ਹੈ। ਸੋ ਉਹਨਾਂ ਨੇ ਦੱਸ ਦਿੱਤਾ ਵੀ ਤੁਸੀਂ ਆਹ ਚੀਜ਼ਾਂ ਦਾ ਹੈਲਮਟ ਪਾਓ, ਜੇਕਰ ਦੋ ਪਹੀਆ ਵਾਹਨ ਚਲਾਉਂਦੇ ਹੋ, ਗੱਡੀ ਚਲਾਉਂਦੇ ਹੋ ਭਾਈ ਸੀਟ ਬੈਲਟ ਲਾ ਲਓ ਤੇ ਬਾਰੀ ਦਾ ਇੰਤਜ਼ਾਰ ਕਰੋ। ਤੇ ਇੱਥੇ ਬਾਰੀ ਦਾ ਇੰਤਜ਼ਾਰ ਕੌਣ ਕਰਦਾ ਤੁਹਾਨੂੰ ਪਤਾ ਹੀ ਹੈ, ਤੇ ਕਿੰਨਾ ਕੁ ਸਾਡੇ 'ਚ ਪੇਸ਼ੈਂਸ ਹੈ। ਸੋ ਇਹ ਕੁਛ ਹੈ ਜੀ, ਇਹ ਸਾਡਾ ਕਿਤੇ ਨਾ ਕਿਤੇ ਜਿੱਥਾਂ ਜਿੱਦਾਂ ਵੀ ਪੇਸ਼ੈਂਸ ਘਟਦਾ ਜਾਂਦਾ, ਸਬਰ ਘਟਦਾ ਜਾਂਦਾ ਸਾਡੇ 'ਚੋਂ, ਤੇ ਉਹ ਚੀਜ਼ਾਂ ਫਿਰ ਸਾਡਾ ਅਸੀਂ ਫਿਰ ਕਹਿ ਲਓ ਵੀ ਉਸ ਰੰਗ 'ਚ ਰੰਗੇ ਜਾਂਦੇ ਹਾਂ ਫਿਰ ਜਿਹੜਾ ਰੰਗ ਨਹੀਂ ਸੀ ਹੋਣਾ ਚਾਹੀਦਾ ਸਾਡੇ 'ਤੇ। ਸੋ ਆਹ ਇੱਕ ਇੱਥੇ ਸਕੂਲ ਆ ਲਾਗੇ, ਇਸ ਕਰਕੇ ਇਹਦੇ ਕਰਕੇ ਰਸ਼ ਇੱਥੇ ਕਾਫੀ ਥੋੜ੍ਹਾ ਜਿਹਾ ਬੱਚਿਆਂ ਦਾ। ਤੇ ਤੁਸੀਂ ਜੁੜੇ ਹੋ Anmol Kirtan Vlogs U K ਦੇ ਨਾਲ, ਤੇ ਇਸ ਟਾਈਮ ਸਾਂਝ ਆਪਾਂ ਨੇ ਪਾਈ ਹੋਈ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਤੋਂ। ਤੇ ਆਹ ਜਿਹੜੇ ਆਟੋ ਨੇ ਇਹ ਸਾਡੇ ਲੁਧਿਆਣੇ ਵੀ ਬਹੁਤ ਨੇ ਜੀ, ਤੇ ਇੱਥੇ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਆ ਗਏ ਇਹ। ਤੇ ਇਹ ਆਪਣੇ ਹੁਣ ਡੀਜ਼ਲ ਵਾਲੇ ਵੀ ਹੈ, ਪੈਟਰੋਲ ਵਾਲੇ ਵੀ ਹੈ, ਗੈਸ ਵਾਲੇ ਵੀ ਨੇ, ਔਰ ਇਲੈਕਟ੍ਰੋਨਿਕ ਵੀ ਆ ਗਏ ਨੇ ਹੁਣ ਤਾਂ। ਅੱਜ ਲਾਈਟਾਂ ਮੇਰੇ ਖਿਆਲ ਆ ਕੋਈ ਹੈਗੀ ਸਮੱਸਿਆ ਜਾਂ ਤਾਂ ਬੰਦ ਨੇ, ਕੀ ਕਾਰਨ ਹੈ।
ਤੇ ਆਪ ਮੁਹਾਰੇ ਟ੍ਰੈਫਿਕ ਚੱਲ ਰਹੀ ਹੈ। ਇਹ ਹੈ ਜੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਾਥ ਸਹਿਯੋਗ ਤੁਹਾਡਾ, ਤੇ ਆਪਾਂ ਜੁੜੇ ਹੋਏ ਹਾਂ Anmol Kirtan Vlog ਦੇ ਨਾਲ। ਸ਼ਹਿਰ ਤੋਂ ਬਾਹਰ ਟ੍ਰੈਫਿਕ ਠੀਕ ਠਾਕ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ, ਪਰ ਸ਼ਹਿਰ ਦੇ ਅੰਦਰ ਆ ਕੇ ਟ੍ਰੈਫਿਕ ਚੰਗੀ ਹੈ। ਇੱਥੇ ਵੀ ਰੌਣਕਾਂ ਲੱਗੀਆਂ ਲੁਧਿਆਣੇ ਵਾਂਗੂ। ਤੁਸੀਂ ਜੁੜੇ ਹੋ Anmol Kirtan Vlog U K ਦੇ ਨਾਲ ਤੇ ਅਸੀਂ ਇਸ ਟਾਈਮ ਸਾਂਝ ਤੁਹਾਡੀ ਪਾ ਰਹੇ ਹਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਤੇ ਗੁਰੂ ਰਾਮਦਾਸ ਜੀ ਦਾ ਦਰ ਅੰਮ੍ਰਿਤਸਰ ਸਾਹਿਬ ਸ਼ਹਿਰ। ਸਹਿਜਵੀਰ ਸਿੰਘ ਚਾਹਲ, ਸਵਾਗਤ ਸਹਿਜਵੀਰ, welcome, ਜੀ ਆਇਆਂ ਨੂੰ। ਤੇ ਆਜੋ, ਜੀ ਆਇਆਂ ਨੂੰ, welcome in India. ਕਦੋਂ ਆ ਰਹੇ ਹੋ ਜਰੂਰ ਲਿਖੋ। Thank you ਜੀ, thank you, ਸਵਾਗਤ। ਓਕੇ ਜੀ, ਕਹਿੰਦੇ ਚੌਦਾਂ ਨੂੰ welcome ਜੀ, welcome, welcome in India. ਚੌਦਾਂ ਤਰੀਕ ਨੂੰ ਕਹਿੰਦੇ ਇੰਡੀਆ ਆ ਰਹੇ ਆ ਸਹਿਜਵੀਰ ਸਿੰਘ ਤੇ ਗੁਰਮਨ ਵੀ ਆ ਰਿਹਾ ਨਾਲ ਸਾਡਾ। ਤੇ ਹੋਰ ਕੌਣ ਕੌਣ ਆ ਰਿਹਾ ਜੀ? ਇਹ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੀ ਭਗਵੰਤ ਮਾਨ ਸਾਹਿਬ।
ਇਹ ਨੇ ਜੀ ਅੰਮ੍ਰਿਤਸਰ ਸਾਹਿਬ ਦੇ ਬਾਜ਼ਾਰ। ਲਓ ਜੀ, ਅੰਮ੍ਰਿਤਸਰ ਸਾਹਿਬ ਤੋਂ LIVE ਤੁਹਾਡੇ ਲਈ, ਤੇ ਆਓ ਵੱਧ ਤੋਂ ਵੱਧ ਜੁੜੋ ਅਨਮੋਲ ਬਲੌਗ ਯੂਕੇ ਦੇ ਨਾਲ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਜਰੂਰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਜਰੂਰ ਦੱਸਿਓ ਕਿ ਸ਼ਹਿਰ ਤੋਂ ਤੁਸੀਂ ਦੇਖ ਰਹੇ ਹੋ। ਸਵਾਗਤ ਅਨਮੋਲ ਬਲੌਗ ਯੂਕੇ ਤੇ, ਅਨਮੋਲ ਕੀਰਤਨ ਬਲੌਗ ਯੂਕੇ ਦੇ ਨਾਲ ਤੁਸੀਂ ਜੁੜੇ ਹੋ। ਸੋ ਅੱਜ ਅਸੀਂ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹਾਂ ਜੀ, ਤੇ ਸਾਥ ਸਹਿਯੋਗ ਦਰਸ਼ਕੋ ਤੁਹਾਡਾ ਚਾਹੀਦਾ। ਜਿਹੜੇ ਨਵੇਂ ਸਾਡੇ ਨਾਲ ਸਾਂਝ ਬਣਾ ਰਹੇ ਹੋ, ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਜੀ। ਕਰੋ ਦਰਸ਼ਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ। ਸਵਾਗਤ ਜੀ, ਸਵਾਗਤ ਸਹਿਜਵੀਰ ਸਿੰਘ ਚਾਹਲ ਸਾਹਿਬ, welcome ਜੀ, ਤੁਹਾਡਾ ਸਵਾਗਤ ਹੈ। ਵਾਹ ਜੀ ਵਾਹ, ਸਵਾਗਤ। ਤੇ ਲਓ ਜੀ, ਦੇਖੋ ਅੰਮ੍ਰਿਤਸਰ ਸਾਹਿਬ ਦੇ ਬਾਜ਼ਾਰ ਤੇ ਦੁਕਾਨਾਂ ਇੱਥੋਂ ਦੀਆਂ।
ਤੁਸੀਂ ਦੇਖ ਰਹੇ ਹੋ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ live Anmol Kirtan Vlogs U K ਤੇ। ਸੋ ਆਹ ਹਾਰਨ ਜਿਹੜੇ ਨੇ ਜੀ, ਇਹ ਤੁਹਾਨੂੰ ਇੰਡੀਆ 'ਚ ਸੁਣਨ ਨੂੰ ਮਿਲਦੇ ਨੇ। ਇਹ ਆਹ ਦੇਖੋ, ਧਰ ਲਿਆ ਹੱਥ ਬਾਈ ਨੇ ਹੱਥ ਤੇ ਪੱਕਾ ਹੀ ਹਾਰਨ ਤੇ। ਕਿਆ ਬਾਤ ਹੈ। ਆਹ ਦੇਖ ਸਕਦੇ ਹੋ ਹਾਰਨ ਹਾਰਨ, ਇਹ ਨਹੀਂ ਹਾਰਨ ਤੋਂ ਹੱਥ ਚੱਕਦਾ ਜੀ ਅੱਜ, ਬਹਿ ਜਾ ਬਹਿ ਜਾ ਕਰਾਈ ਪਈ ਆ। ਸੋ ਇੱਥੋਂ ਪਹੁੰਚ ਗਏ ਹਾਂ ਜੀ ਅਸੀਂ ਭੰਡਾਰੀ ਪੁਲ ਦੇ ਉੱਤੇ। ਇੱਥੋਂ ਪਹੁੰਚਾਂਗੇ, ਚੱਲਾਂਗੇ ਅਸੀਂ। ਲਓ ਜੀ, ਫਾਈਨਲੀ ਅਸੀਂ ਪੁਲ ਦੇ ਉੱਤੇ ਚੜ੍ਹ ਗਏ ਹਾਂ। ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ, ਤੇ ਜਿਹਨਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦੀ ਹਾਂ ਤੁਹਾਡੇ। ਅੱਛਾ ਜੀ, ਚੌਦਾਂ ਨੂੰ welcome ਜੀ, ਸਵਾਗਤ। ਆ ਜਾਓ ਜੀ ਚੌਦਾਂ ਚੌਦਾਂ ਦਸੰਬਰ ਵਾਲਿਓ, ਚੌਦਾਂ ਦਸੰਬਰ ਵਾਲਿਓ ਆ ਜਾਓ ਤੇ ਮੱਕੀ ਦੀਆਂ ਰੋਟੀਆਂ ਸਰ੍ਹੋਂ ਦਾ ਸਾਗ ਖਵਾਵਾਂਗੇ ਤੁਹਾਨੂੰ। ਤੇ ਆਹ ਦੇਖ ਸਕਦੇ ਹੋ ਜੀ, ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਆਪਾਂ ਆਏ ਹਾਂ ਜੀ, ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ। ਆਹ ਦੇਖੋ ਜਾਂਦਾ ਬੁਲਟ ਪਟਾਕੇ ਮਾਰਦਾ। ਇਹ ਆ ਜੀ, ਕਹਿੰਦੇ ਇੱਕ ਵੀ ਇਹਨੂੰ ਬਣਾਉਂਦੇ ਮਦਰਾਸੀ ਨੇ ਤੇ ਚਲਾਉਂਦੇ ਪੰਜਾਬੀ ਨੇ ਇਹਨੂੰ। ਤੇ ਬਣਦਾ ਵੀ ਕਹਿੰਦੇ ਮਦਰਾਸ 'ਚ ਬਣਦਾ ਤੇ ਪੰਜਾਬੀ ਇਹਨੂੰ ਚਲਾਉਂਦੇ ਨੇ। ਸੋ ਬੁਲਟ ਹਰ ਪੰਜਾਬੀ ਦੀ ਪਹਿਲੀ ਪਸੰਦ ਹੁੰਦੀ ਆ।
ਲਓ ਜੀ, ਅੰਮ੍ਰਿਤਸਰ ਸਾਹਿਬ ਤੋਂ ਆਪਾਂ ਲਾਈਵ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਸਾਰਾ। ਇਹ ਹੈ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ। ਲਓ ਜੀ, ਆਪਾਂ ਹੁਣ ਲਾਈਵ ਨੂੰ ਇੱਥੇ ਹੀ ਬੰਦ ਕਰਾਂਗੇ। ਸਾਥ ਦੇਣ ਲਈ ਤੁਹਾਡਾ ਸਭ ਦਾ ਧੰਨਵਾਦ। ਅੱਜ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਾਈਵ ਸੀਗੇ ਤੇ ਜਿਨ੍ਹਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰ ਲਓ ਔਰ ਡਬਲ ਟੱਚ ਕਰਕੇ ਲਾਈਕ ਜਰੂਰ ਕਰ ਦਿਓ, ਮਿਹਰਬਾਨੀ ਹੈ ਜੀ। ਤੇ ਹੁਣ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਦਿਓ ਇਜਾਜ਼ਤ ਜੀ। ਸੋ ਅੱਜ ਕੋਸ਼ਿਸ਼ ਕੀਤੀ ਵੀ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਗੁਰੂ ਕੀ ਨਗਰੀ ਤੋਂ ਵੀ ਦਰਸ਼ਨ ਕਰਵਾਈਏ। ਸਾਫ ਸਫਾਈ ਕਰ ਰਿਹਾ, ਬਹੁਤ ਵਧੀਆ। ਮਿਹਰਬਾਨੀ। ਜਦੋਂ ਵੀ ਕਿਤੇ ਸ੍ਰੀ ਅੰਮ੍ਰਿਤਸਰ ਸਾਹਿਬ ਆਓ, ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕਰੋ, ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰੋ।
ਜਲਿਆਂਵਾਲਾ ਬਾਗ ਹੈ ਜੀ, ਜਿੱਥੇ ਸਾਡੇ ਉਹ ਯੋਧੇ ਜਿਨ੍ਹਾਂ ਨੇ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ ਸੀ, ਉਹਨਾਂ ਦਾ ਖੂਨ ਡੁੱਲਿਆ ਸੀ। ਤੇ ਇਸੇ ਤਰ੍ਹਾਂ ਦੁਰਗਿਆਣਾ ਮੰਦਿਰ ਤੇ ਹੋਰ ਧਾਰਮਿਕ ਸਥਾਨ ਨੇ, ਸ੍ਰੀ ਰਾਮ ਤੀਰਥ, ਬਹੁਤ ਸਾਰੇ ਧਾਰਮਿਕ ਸਥਾਨ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਤੇ ਜਦੋਂ ਕਦੇ ਆਓ ਤਾਂ ਜ਼ਰੂਰ ਨਤਮਸਤਕ ਹੋ ਕੇ ਜਾਇਓ ਇਸ ਧਰਤੀ ਤੇ। ਸੋ ਅੱਜ ਦੇ ਲਈ ਇੰਨਾ ਹੀ ਜੀ। ਫਿਰ ਕਹਿੰਦੇ ਦਿਓ ਇਜਾਜ਼ਤ ਗੁਰਪ੍ਰੀਤ ਸਿੰਘ ਚਾਹਲ ਨੂੰ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।